ਅੱਜ ਜੋ ਪੈਰਾ ਐ ਐਤਵਾਰ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਦੇਖੋ ਕੋਈ ਕਿਸੇ ਨੂੰ ਲੈ ਗੇ ਨਹੀਂ ਜਾ ਸਕਦਾ ਤੇ ਨਾ ਹੀ ਕੋਈ ਕਿਸੇ ਦੇ ਕਹਿਣ ਤੇ ਆਂਦਾ ਇੱਥੇ ਸਿਰਫ ਉਹ ਹੀ ਆ ਸਕਦਾ ਜਿੰਨੂੰ ਬਾਬਾ ਦੀਪ ਸਿੰਘ ਜੀ ਲਿਆਉਣਾ ਚਾਹੁੰਦੇ ਆ ਇਹ ਗੱਲ ਨੂੰ ਸਮਝੋ ਕਿ ਜਿਨ੍ਹਾਂ ਦਾ ਪਿਆਰ ਬਾਬਾ ਦੀਪ ਸਿੰਘ ਦੇ ਨਾਲ ਗੂੜਾ ਪੈ ਚੁੱਕਾ ਜਿਨ੍ਹਾਂ ਦੀਆਂ ਪ੍ਰੀਤਾ ਸੱਚੀਆਂ ਪੈ ਚੁੱਕੀਆਂ ਇਸ ਦਰਬਾਰ ਦੀ ਹਾਜ਼ਰੀ ਉਹ ਹੀ ਭਰਦੇ ਐ ਜਿਨ੍ਹਾਂ ਦੇ ਮਨ 'ਚ ਮੈਲ ਐ ਨਫ਼ਰਤ ਐ ਈਰਖਾ ਉਹ ਨਹੀਂ ਆ ਸਕਦੇ ਕਿਉਂਕਿ ਇਹ ਦਰਬਾਰ ਦਾ ਦੁਖੀਆਂ ਤੇ ਦੁੱਖ ਹਰਦਾ ਜਿਨ੍ਹਾਂ ਦੀ ਜ਼ਿੰਦਗੀ 'ਚ ਪਿਆਰ ਨਹੀਂਗਾ ਉਹਨਾਂ ਦੀ ਜ਼ਿੰਦਗੀ 'ਚ ਪਿਆਰ ਲੈ ਕੇ ਆਂਦਾ ਬਾਬਾ ਦੀਪ ਸਿੰਘ ਦੇ ਦਰਬਾਰ ਤੋਂ ਜਿਹੜੀਆਂ ਖੁਸ਼ੀਆਂ ਮਿਲਦੀਆਂ ਨਾ ਉਹ ਹਮੇਸ਼ਾ ਲਈ ਮਿਲਦੀਆਂ ਉਹ ਕਦੇ ਖਤਮ ਨਹੀਂ ਹੁੰਦੀਆਂ ਤੇ ਚਪੈਰੇ 'ਚ ਬਹੁਤ ਤਾਕਤ ਹੈ ਆਪਾਂ ਸ਼ਬਦਾਂ 'ਚ ਨਹੀਂ ਦੱਸ ਸਕਦੇ ਇਹ ਸਿਰਫ ਉਹ ਹੀ ਮਹਿਸੂਸ ਕਰ ਸਕਦਾ ਜਿਹੜਾ ਹਾਜ਼ਰੀ ਭਰ ਰਿਹਾ ਜਿਹੜਾ ਘਰ ਬੈ ਕੇ ਗੱਲਾਂ ਕਰ ਰਿਹਾ ਜਿਹੜਾ ਪਖੰਡ ਕਹਿ ਦਿੰਦਾ ਜਿਹੜਾ ਕਹਿ ਦਿੰਦਾ ਕਿ ਇਹ ਤਾਂ ਐਵੇਂ ਲੱਗੇ ਉਹਨੂੰ ਕੀ ਪਤਾ ਜਿਨ੍ਹਾਂ ਨੇ ਭਗਤੀ ਕੀਤੀ ਨਹੀਂ ਇਬਾਦਤ ਬਾਰੇ ਸੋਚਿਆ ਨਹੀਂ ਜਿਨ੍ਹਾਂ ਦੇ ਮਨ ਚ ਨਫ਼ਰਤਾਂ ਦੇ ਪਹਾੜ ਐ ਤੇ ਹੰਕਾਰ ਚੜਿਆ ਆ ਸਿਰ ਤੇ ਉਹ ਕਿੱਥੋਂ ਸਮਝਣਗੇ ਚੁਪੈਰੇ ਦੀ ਮਹਿਮਾ ਨੂੰ ਚੁਪੈਰੇ 'ਚ ਕੋਈ ਜਾਦੂ ਟੋਨਾ ਨਹੀਂ ਹੈਗਾ ਇਹ ਤਾਂ ਸਿਰਫ ਬਾਣੀ ਦੇ ਪਿਆਰ ਦਾ ਰਸ ਐ ਜਿਹੜਾ ਸਾਰੀਆਂ ਸੰਗਤਾਂ ਦੇ ਅੰਦਰ ਹੀ ਕੈਸੀ ਜੂਤ ਜਗਾ ਦਿੰਦਾ ਕਿ ਸੰਗਤਾਂ ਦੇ ਅੰਦਰ ਹੀ ਹਿੰਮਤ ਆ ਜਾਂਦੀ ਐ ਤੇ ਵਿਸ਼ਵਾਸ ਦਾ ਇੱਕ ਪੱਕਾ ਰਿਸ਼ਤਾ ਬਣ ਜਾਂਦਾ ਬਾਬਾ ਦੀਪ ਸਿੰਘ ਦੇ ਨਾਲ ਕਿ ਹੁੰਚਾਏ ਜੋ ਮਰਜ਼ੀ ਹੋ ਜਾਏ ਜ਼ਿੰਦਗੀ 'ਚ ਬਾਬਾ ਦੀਪ ਸਿੰਘ ਨੇ ਬਾਹ ਫੜੀ ਹੈ ਉਹਨਾਂ ਨੇ ਸਭ ਸੰਭਾਲ ਹੀ ਲੈਣਾ ਇਹ ਰਿਸ਼ਤਾ ਉਹ ਹੀ ਸਮਝ ਸਕਦੇ ਜਿਨ੍ਹਾਂ ਦਾ ਬਾਬਾ ਹੀ ਨਾਲ ਬਣ ਚੁੱਕਾ ਹੈ ਹੋਰ ਕੋਈ ਨਹੀਂ ਸਮਝ ਸਕਦਾ ਸੋ ਜੇ ਤੁਹਾਨੂੰ ਕੋਈ ਰੋਗ ਰਿਆ ਕੋਈ ਟੋਕ ਰਿਆ ਭਗਤੀ ਦੇ ਰਸਤੇ ਤੋਂ ਜਾਣ ਲਈ ਤੁਹਾਡੀ ਬਾਹ ਖਿੱਚ ਰਿਆ ਤਾਂ ਉਸ ਹੱਥ ਨੂੰ ਪਿੱਛੇ ਕਰ ਦਿਓ ਉਸ ਬੰਦੇ ਦਾ ਕਦੇ ਸਾਥ ਨਹੀਂ ਕਰਨਾ ਉਸ ਬੰਦੇ ਨਾਲ ਬੋਲਣ ਦੀ ਲੋੜ ਨਹੀਂ ਕੋਈ ਨਹੀਂ ਬੋਲਣ ਤੋਂ ਪਿੱਛੇ ਲੋਕੀ ਦਾ ਗਦੀ ਰੱਬ ਦੇ ਸਗੇ ਨਹੀਂ ਹੋਏ ਤੁਹਾਡੇ ਕਿੱਥੋਂ ਹੋ ਜਾਣਗੇ ਤੁਸੀਂ ਆਪਣੇ ਮਾਲਕ ਦੇ ਰਾਹ ਤੇ ਜਾਣਾ ਉਸੇ ਘਰੋਂ ਤੁਹਾਨੂੰ ਸਾਰੀਆਂ ਖੁਸ਼ੀਆਂ ਮਿਲਣੀਆਂ ਹੋਰ ਕਿਸੇ ਨੇ ਤੁਹਾਡੇ ਦਾ ਰੋਟੀ ਨਹੀਂ ਦੇਣਾ ਨਹੀਂ ਕਿਸੇ ਨੇ ਨਹੀਂ ਪੁੱਛਣਾ ਤੁਹਾਨੂੰ ਇਹ ਤੁਹਾਡੀ ਰੱਬ ਦੇ ਨਾਲ ਲਾਈਆਂ ਆਈਆਂ ਆ ਪਰੀਤਾ ਹੀ ਕੰਮ ਆਣੀਆਂ ਰੱਬ ਦੇ ਨਾਲ ਬਣਾਇਆ ਜਿਹੜਾ ਰਿਸ਼ਤਾ ਉਹਨੇ ਕੰਮ ਆਣਾ ਮੁਸ਼ਕਲਾਂ ਦੇ ਵਿੱਚ ਜਿਹੜਾ ਫालतू ਬੋਲਦਾ ਉਹਨੂੰ ਬੋਲਣ ਤੋਂ ਕੋਈ ਲੋੜ ਨਹੀਂ ਕਿ ਕਿਸੇ ਨੂੰ ਜਵਾਬ ਦੇਣ ਦੀ ਤੁਹਾਡੇ ਜਵਾਬ ਮਾਲਕ ਨੇ ਜਰੂਰ ਦੇਣਾ ਉਹਨਾਂ ਦੇ ਆਪੇ ਮੂੰਹ ਬੰਦ ਹੋਏ ਨੇ ਰੱਬ ਨਹੀਂ ਜੇ ਬਰਦਾਸ਼ਤ ਕਰਦਾ ਆਪਣੇ ਭਗਤਾ ਦੇ ਬਾਰੇ ਗਲਤ ਸੁਣਨਾ ਬੜਾ ਪਿਆਰ ਕਰਦਾ ਉਹ ਆਪਣੇ ਭਗਤਾ ਦੇ ਨਾਲ ਜਿੱਦਾ ਇੱਕ ਮਾਂ ਆਪਣੇ ਬੱਚੇ ਦੇ ਬਾਰੇ ਗਲਤ ਨਹੀਂ ਨਾ ਸੁਣ ਸਕਦੀ ਤੇ ਉਹ ਕੁਛ ਵੀ ਕਿਸੇ ਵੀ ਹੱਦ ਤੱਕ ਚਲ ਜਾਂਦੀ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਤੇ ਉਦਾਂ ਹੀ ਪਰਮਾਤਮਾ ਦਾ ਪਿਆਰ ਹੁੰਦਾ ਤੁਹਾਡੇ ਨਾਲ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਚੁਪਾਰੇ ਤੇ 4-5 ਲੱਖ ਸੰਗਤ ਹੋ ਜਾਂਦੀ ਹੈ ਤੇ ਕੋਈ ਕਿਸੇ ਨੂੰ ਖਿੱਚ ਕੇ ਥੋੜੀ ਲਿਆਂਦਾ ਇਹ ਤਾਂ ਬਾਬਾ ਦੀ ਸੀ ਦਾ ਪਿਆਰ ਆ ਜਿਹੜਾ ਇਸ ਦਰਬਾਰ ਦੇ ਖਿੱਚ ਕੇ ਲਿਆਂਦਾ ਸਾਰਿਆਂ ਦੇ ਕਾਰੇ ਪੂਰੇ ਹੁੰਦੇ ਇੱਥੋਂ ਜਦੋਂ ਵੀ ਪੁੱਛੀਦਾ ਕਿਸੇ ਨੂੰ ਕਿਸੇ ਦੀ ਕੈਂਸਰ ਠੀਕ ਹੋ ਗਿਆ ਕਿਸੇ ਦੀ ਵੱਡੀਆਂ ਬਿਮਾਰੀਆਂ ਠੀਕ ਹੋ ਗਈਆਂ ਇੱਥੋਂ ਕੋਈ ਚੱਲ ਨਹੀਂ ਸਕਦਾ ਸੀ ਇਸ ਦਰਬਾਰ ਤੋਂ ਚੱਲਣਾ ਸ਼ੁਰੂ ਹੋ ਗਿਆ ਬੋਲ ਨਹੀਂ ਸਕਦਾ ਸੀ ਬੋਲਣਾ ਸ਼ੁਰੂ ਹੋ ਗਿਆ ਕਈ ਇੱਥੇ ਬੈਠੇ ਸੀ ਕੰਮ ਕਾਜ ਤੋਂ ਪਰੇਸ਼ਾਨ ਸੀ ਸਾਲ-ਸਾਲ 2-2 ਸਾਲ ਤੋਂ ਵਿਹਲੇ ਸੀ ਘਰ ਬਾਬਾ ਦੀ ਜੀ ਨੇ ਚੰਗੇ ਟਗਾਣਿਆਂ ਤੇ ਲਾਗੇ ਘਰ ਉਹ ਜੀ ਰੋਟੀ ਲਾਤੀ ਕੀ ਪ੍ਰਤੱਖ ਵੇਖੋ ਘਰ ਤੋਂ ਵੱਡਾ ਕਦੇ ਦਰਬਾਰ ਦੇ ਆਗੇ ਬੈਠੋ ਦੇ ਸਹੀ ਉਥੋਂ ਦੀ ਨਰਜੀ ਨੂੰ ਮਹਿਸੂਸ ਕਰੋ ਤੁਸੀਂ ਉਹ ਥਾਂ ਈ ਇੰਨਾ ਪ੍ਰਤੱਖ ਵਾਲਾ ਥਾਂ ਹੈ ਕਿ ਉਥੋਂ ਦੇ ਕੰਨ ਕੰਨ ਦੇ ਵਿੱਚ ਵਰਗਤਾ ਲੁਕੀਆਂ ਹੀ ਆ ਸੱਚੇ ਦਿਲ ਨਾਲ ਜਾ ਕੇ ਜੇ ਉੱਥੇ ਕੋਈ ਬੈ ਕੇ ਬਾਬਾ ਜੀ ਦੇ ਅੱਗੇ ਅਰਦਾਸ ਹੀ ਕਰ ਦੇਣਾ ਤਾਂ ਉਹਦੇ ਦਾ ਜਨਮਾ ਜਨਮਾ ਦੇ ਰੁਕੇ ਕੰਮ ਵੀ ਉਸੇ ਵਕਤ ਬਣ ਜਾਂਦੇ ਆ ਮੁਸ਼ਕਲਾਂ ਪਰੇਸ਼ਾਨੀਆਂ ਕੁਝ ਵੱਡੀਆਂ ਨਹੀਂ ਜਈਆਂ ਇਨਾ ਸਾਰਿਆਂ ਦਾ ਹੱਲ ਬਾਬਾ ਦੀਸੀ ਦੇ ਹੱਥਾਂ 'ਚ ਹੈ ਇਹ ਹੁਣ ਤੁਹਾਡੇ ਦੇ ਆ ਤੁਸੀਂ ਆਪਣੇ ਗੁਰੂ ਨੂੰ ਕਿੱਦਾਂ ਬਣਾਉਣਾ ਗੁਰੂ ਨੇ ਤਾਂ ਸੱਚਾ ਦਿਲ ਵੇਖ ਕੇ ਹੀ ਖੁਸ਼ ਹੋਏਗਾ ਦੇਖੋ ਜਿਹਦੇ ਮਨ ਅੰਦਰ ਨਫ਼ਰਤ ਨਹੀਂ ਨਾ ਆ ਗਈ ਜਿਹੜਾ ਸਾਰਿਆਂ ਨੂੰ ਪਿਆਰ ਕਰਨਾ ਚਾਹੁੰਦਾ ਜਿਹੜਾ ਸੇਵਾ ਭਾਵ ਕਰਨਾ ਚਾਹੁੰਦਾ ਜਿਹੜਾ ਗੱਲ ਪੱਕੇ ਤੌਰ ਦੇ ਸਮਝਦਾ ਕਿ ਸਭ ਦੇ ਅੰਦਰ ਉਹਦੀ ਜੋਤ ਵੱਸਦੀ ਆ ਸਭ ਨੂੰ ਉਹਨੇ ਆਪਣੇ ਹੱਥਾਂ ਨਾਲ ਬਣਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਹਮੇਸ਼ਾ ਤੋਂ ਸਿਖਾਇਆ ਕਿ ਸਾਰਿਆਂ ਦੇ ਅੰਦਰ ਉਹਦੀ ਇੱਕੋ ਹੀ ਜੋਤ ਜਲ ਰਹੀ ਹੈ ਕਿਸੇ 'ਚ ਵੀ ਕੋਈ ਫਰਕ ਨਹੀਂ ਹੈਗਾ ਕੋਈ ਜਾਤ-ਵਾਦ ਨਹੀਂ ਕੋਈ ਧਰਮਾ ਦਾ ਨਹੀਂ ਸਾਰੇ ਇੱਕੋ ਹੀ ਹੈ ਪਰਮਾਤਮਾ ਨੂੰ ਸਭ ਪਿਆਰੇ ਹੈ ਨਾ ਸਮਝੋ ਕਿ ਸਿਰਫ ਤੁਸੀਂ ਹੀ ਪਿਆਰੇ ਹੋ ਉਹਨੂੰ ਆਪਣੀ ਬਣਾਈ ਸਾਰੀ ਕੁਦਰਤ ਪਿਆਰੀ ਹੈ ਉਹਨੂੰ ਜੀਵ ਜੰਤ ਕੀੜੇ ਸਭ ਕੋਈ ਪਿਆਰਾ ਹੈ ਕਿਉਂਕਿ ਉਹ ਸਾਰੇ ਉਹਨੇ ਆਪਣੇ ਹੱਥਾਂ ਨਾਲ ਬਣਾਇਆ ਹੈ ਸਭ ਨਾਲ ਪਿਆਰ ਕਰਨਾ ਸਿੱਖੋ ਨਫ਼ਰਤ ਦਾ ਪੌਦਾ ਕਦੇ ਮਨ 'ਚ ਉੱਗਣ ਹੀ ਨਾ ਦਿਓ ਇੱਕ ਪਲ ਵੀ ਨਫ਼ਰਤ ਦੀ ਸੋਚ ਜਦੋਂ ਦਿਮਾਗ 'ਚ ਤੁਹਾਡੇ ਆ ਜਾਂਦੀ ਨਾ ਤੇ ਰੱਬ ਦਾ ਤੁਹਾਨੂੰ ਬਹੁਤ ਦੂਰ ਦੀ ਗੱਲ ਆ ਮਿਲਣਾ ਤੁਸੀਂ ਬੰਦਗੀ ਵੀ ਨਹੀਂ ਕਰ ਸਕਦੇ ਇੱਥੇ ਕਿਉਂਕਿ ਬੰਦਗੀ ਕਰਨ ਲੱਗੇ ਵੀ ਤੁਹਾਡਾ ਮਨ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ ਮਨ ਪਵਿੱਤਰ ਹੋਏਗਾ ਜਿਦੇ 'ਚ ਪਿਆਰ ਦੀਆਂ ਬਾਦਸ਼ਾਹਾਂ ਹੋਣਗੀਆਂ ਫੇਰ ਹੀ ਤਾਂ ਭਗਤੀ ਦੀ ਫਸਲ ਉੱਗੇਗੀ ਸੋ ਆਓ ਚਪੈਰੇ ਦੇ ਹਾਜ਼ਰੀ ਭਰੋ ਜਿਹੜੇ ਕੰਮ ਤੁਹਾਡੇ ਰੁਕੇ ਪਏ ਆ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੋ ਗੁਰਬਾਣੀ 'ਚ ਬਹੁਤ ਸ਼ਕਤੀ ਹੈ ਤੁਸੀਂ ਆਪਣੇ ਮਾਲਕ ਦੇ ਅੱਗੇ ਜਾ ਕੇ ਅਰਦਾਸ ਕਰਨੀ ਅੱਖਾਂ ਬੰਦ ਕਰਕੇ ਰੋਲੋ ਕੋਈ ਗੱਲ ਨਹੀਂ ਉਹਦੇ ਅੱਗੇ ਜਾ ਕੇ ਆਪਣੀ ਜ਼ਿੰਦਗੀ ਸਾਰੀ ਰੱਖ ਦਿਆ ਕਰੋ ਕਿਸੇ ਹੋਰ ਨੂੰ ਨਾ ਦੱਸੋ ਪਰ ਉਹਨੂੰ ਜ਼ਰੂਰ ਦੱਸੋ ਉਹਦਾ ਜਾਨੀ ਜਾਨ ਹੈ ਪਰ ਆਪਦਾ ਆਪਣੇ ਮਾਪਿਆਂ ਨੂੰ ਦੱਸਦੇ ਆ ਨਾ ਫੇਰ ਵੀ ਗੱਲਾਂ ਤਾਂ ਉਹਦੇ ਨਾਲ ਵੀ ਗੱਲਾਂ ਕਰੋ ਉਹ ਤਾਂ ਬੈਠਾ ਮੇਰਾ ਬੱਚਾ ਕਦੋਂ ਆਏਗਾ ਤੁਸੀਂ ਆਪਣੀ ਖਾਲੀ ਝੋਲੀ ਲੈ ਕੇ ਜਾਣੀ ਆ ਰੋਂਦੇ ਤੁਸੀਂ ਜਾਓਗੇ ਈ ਬਾਬਾਈ ਮੈਂ ਬੜਾ ਮੁਸ਼ਕਿਲਾਂ ਦੇ ਵਿੱਚ ਫਸਿਆ ਹੋਇਆ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਮੈਂ ਚਾਰੋਂ ਪਾਸੇ ਰਸਤੇ ਬੰਦ ਹੋ ਚੁੱਕੇ ਬਾਬਾਈ ਮੈਨੂੰ ਬਚਾ ਲਓ ਤੇ ਬਾਬਾ ਦੀਪ ਸਿੰਘ ਜੀ ਬਾਹ ਫੜ ਕੇ ਤੁਹਾਨੂੰ ਐਸੇ ਸੁੱਖਾਂ ਵਾਲੇ ਰਸਤੇ 'ਚ ਲੈ ਜਾਣਗੇ ਜਿਹੜਾ ਇੱਥੇ ਕਦੇ ਕਿਸੇ ਨੇ ਸੋਚੇ ਵੀ ਨਹੀਂ ਹੋਣਗੇ ਤੁਸੀਂ ਵੀ ਨਹੀਂ ਸੋਚਿਆ ਨਾ ਕਦੇ ਤੁਸੀਂ ਆਪ ਭਰਾਨ ਹੋ ਜਾਓਗੇ ਕਿ ਬਾਬਾਈ ਮੇਰੀ ਇੰਨੀ ਔਕਾਤ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੱਤਾ ਜਿੱਥੇ ਉਹਨਾਂ ਨੇ ਤੁਹਾਨੂੰ ਬਿਠਾ ਦੇਣਾ ਉੱਥੇ ਬਹਿਣਾ ਵੀ ਅਸੱਤੀ ਗਾ ਜਿੱਥੇ ਉਹਨਾਂ ਨੇ ਤੁਹਾਨੂੰ ਬਿਠਾਤਾ ਨਾ ਇੱਕ ਵਾਰ ਜਦੋਂ ਕਿਰਪਾ ਹੋ ਗਈ ਉਹਨਾਂ ਦੀ ਤਾਂ ਉਥੇ ਬਹਿਣਾ ਵੀ ਦੁਨੀਆਂ ਦੇ ਸੁਪਨੇ ਐ ਉਹਨਾਂ ਨੇ ਬਹੁਤ ਵਧੀਆ ਸੋਚਿਆ ਤੁਹਾਡੇ ਲਈ ਬੰਦਗੀ ਦੇ ਰਾਹ ਤੋਂ ਕਦੇ ਨਹੀਂ ਭਟਕਣਾ ਤਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸਪਸ਼ਟ ਕੰਦੀ ਐ ਕਿ ਇੱਕ ਕਦਮ ਤੁਸੀਂ ਉਹਦੇ ਵੱਲ ਵਧਾਓਗੇ ਨਾ ਸ਼ੁਰੂਆਤ ਤੁਸੀਂ ਹੀ ਕਰੋਗੇ ਆਪਣੇ ਮਨ ਸਾਫ਼ ਕਰਕੇ ਬੰਦਗੀ ਦੀ ਤੱਕ ਕਰੋੜਾ ਕਦਮ ਚੱਲਗੇ ਤੁਹਾਡੇ ਕੋਲ ਆ ਜਾਏਗਾ ਉਹਦੀ ਰਹਿਮਤਾ ਦਾ ਕੋਈ ਅੰਤ ਨਹੀਂ ਗਾਥੇ ਤੁਹਾਡੇ ਘਰ ਰੋਟੀ ਤੋਂ ਲੈ ਕੇ ਤੁਹਾਡੀ ਨੌਕਰੀ ਤੁਹਾਡਾ ਵਿਆਹ ਤੁਹਾਡਾ ਘਰ ਸਭ ਕੁਝ ਉਹਦੇ ਹੱਥਾਂ ਜੀ ਹੈ ਪਰਮਾਤਮਾ ਨੂੰ ਕਿਸੇ ਚੀਜ਼ ਤੋਂ ਦੂਰ ਨਹੀਂ ਸਮਝਣਾ ਗਦੇ ਆਪਾਂ ਇੱਕ ਇੱਕ ਸਾਹ ਲੈਨੇ ਆ ਨਾ ਤੇ ਉਸ ਸਾਹ ਦੇ ਨਾਲ ਵੀ ਆਪਣੇ ਗੁਰੂ ਨੂੰ ਯਾਦ ਕਰਦੇ ਰਹੀਏ ਕਿ ਸ਼ੁਕਰ ਹੈ ਰੱਬਾ ਤੁਮਨੇ ਇੱਕ ਸਾਹ ਦਿੱਤਾ ਔਰ ਦੁਨੀਆ ਦਾ ਹਾਲ ਦੇਖਿਆ ਕਰੋ ਦੁਨੀਆ 'ਚ ਦੁੱਖ ਬੜੇ ਆ ਸਭ ਨੂੰ ਆਪਣੇ ਦੁੱਖ ਵੱਡੇ ਲੱਗਦੇ ਸਭ ਨੂੰ ਆਪਣੀਆਂ ਤਕਲੀਫਾਂ ਵੱਡੀਆਂ ਲੱਗਦੀਆਂ ਦੂਜੇ ਵਾਲੇ ਅੱਖਾਂ ਬੰਦ ਹੋ ਜਾਂਦੀਆਂ ਪਰ ਜਦੋਂ ਬਾਹਰ ਨਿਕਲ ਕੇ ਵੇਖੋਗੇ ਨਾ ਸੰਸਾਰ ਸਾਰਾ ਦੁੱਖਾਂ ਨਾਲ ਭਰਿਆ ਪਿਆ ਕਿਸੇ ਦੇ ਹੱਥ ਨਹੀਂ ਹੈਗੇ ਕਿਸੇ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ ਕਿਸੇ ਦੀ ਅੱਖਾਂ ਨਹੀਂ ਆ ਕੋਈ ਬੋਲ ਨਹੀਂ ਸਕਦਾ ਕੋਈ ਵੇਖ ਨਹੀਂ ਸਕਦਾ ਬੜੇ ਦੁੱਖਗੇ ਜੇ ਕੋਈ ਮਾਨਸਿਕ ਤੌਰ ਤੇ ਨਹੀਂ ਸਹੀ ਹੈ ਕਿਸੇ ਨੂੰ ਰੱਬ ਨੇ ਬਣਾਇਆ ਹੀ ਉਦਾ ਦਾ ਤਾਂ ਤੁਸੀਂ ਲੱਖਾਂ ਨਾਲੋਂ ਚੰਗੇ ਬੈਠੇ ਹੋ ਤੁਹਾਡਾ ਸ਼ਰੀਰ ਚੱਲਦਾ ਵਰਦਾ ਆਪਣੇ ਹੱਥੀ ਖਾ ਸਕਦੇ ਹੋ ਤਨ ਤੇ ਕੱਪੜਾ ਪਾ ਸਕਦੇ ਹੋ ਕਿਤੇ ਬਾਹਰ ਜਾ ਸਕਦੇ ਹੋ ਕੁਝ ਵੀ ਕਰ ਸਕਦੇ ਹੋ ਮਾਲਕ ਦਾ ਜਿੰਨਾ ਸ਼ੁਗਰ ਕਰੀਏ ਓਨਾ ਘੱਟ ਹੈ ਕਿ ਤੁਹਾਨੂੰ ਤੰਦਰੁਸਤ ਬਣਾਇਆ ਉਹਨੇ ਇਹ ਤਾਂ ਉਹਦੇ ਕੋਲ ਪੁੱਛ ਕੇ ਵੇਖੋ ਨਾ ਜਿਹਦੇ ਹੱਥ ਨਹੀਂ ਗਿੱਦੀਆਂ ਲੱਤਾਂ ਨਹੀਂ ਆ ਪਰ ਤਾਂ ਵੀ ਉਹ ਇਨਸਾਨ ਨੂੰ ਜ਼ਿਆਦਾ ਕਦਰ ਆ ਸਾਡੇ ਨਾਲੋਂ ਕਿਉਂਕਿ ਉਹ ਮਾਲਕ ਦੀ ਰਜਾ ਦੇ ਵਿੱਚ ਰਹਿਣਾ ਸਿੱਖ ਗਿਆ ਤੇ ਜਿਹੜਾ ਉਹਦੀ ਰਜਾ ਦੇ ਵਿੱਚ ਰਹਿਣਾ ਸਿੱਖ ਜਾਂਦਾ ਉਹ ਇੱਥੇ ਕਦੇ ਦੁਖੀ ਹੋ ਹੀ ਨਹੀਂ ਸਕਦਾ ਦੁਨੀਆ ਦੇ ਕੋਈ ਐਸੇ ਹਾਲਾਤ ਨਹੀਂ ਹੈਗੇ ਜਿਹੜੇ ਉਸ ਇਨਸਾਨ ਨੂੰ ਤੋੜ ਦੇਣ ਜਿੰਨੂੰ ਆਪਣੇ ਗੁਰੂ ਤੇ ਵਿਸ਼ਵਾਸ ਪੱਕਾ ਹੋ ਜਾਏ ਕਿ ਮੇਰਾ ਗੁਰੂ ਗਲਤ ਨਹੀਂ ਕਰ ਸਕਦਾ ਜੋਨੇ ਇਹ ਵੀ ਕੀਤਾ ਤੇ ਕੁਛ ਮੇਰੇ ਭਲੇ ਲਈ ਕੀਤਾ ਮੇਰੇ ਚੰਗੇ ਨਹੀਂ ਕੀਤਾ ਉਹਦੇ ਦੇ ਸ਼ੱਕ ਨਾ ਕਰੇ ਕਦੇ ਵੀ ਐਸੇ ਇਨਸਾਨ ਨੂੰ ਦੁਨੀਆ ਤੇ ਕੋਈ ਨਹੀਂ ਜਿਹੜਾ ਆ ਸਕਦਾ ਜਿਹੜਾ ਆਪਣੀਆਂ ਸੱਚੀਆਂ ਪ੍ਰੀਤਾਂ ਆਪਣੇ ਗੁਰੂ ਦੇ ਨਾਲ ਲਾ ਕੇ ਬਹਿ ਗਿਆ ਉਹਨੂੰ ਕੋਈ ਨਹੀਂ ਤੋੜ ਸਕਦਾ ਫਿਰ ਇੱਥੇ ਸਾਰੇ ਜਮਾਨੇ ਦੀਆਂ ਸ਼ਕਤੀਆਂ ਇੱਕ ਪਾਸੇ ਹੋ ਜੰਨਾ ਕਿ ਐਸੇ ਇਨਸਾਨ ਨੂੰ ਅੱਬਾ ਹਰਾ ਦੇਣਾ ਗੱਲ ਮੇਰੀ ਯਾਦ ਰੱਖਣਾ ਉਹ ਲਾਜ ਰੱਖਣ ਤੇ ਆ ਜਾਏਗਾ ਤੇ ਤੁਹਾਨੂੰ ਕੋਈ ਇੱਥੇ ਹਰਾ ਵੀ ਨਹੀਂ ਪਾਏਗਾ ਵੜਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਜੇ ਇੱਥੇ ਕਿਉਂਕਿ ਰਾਖੀ ਕਰਨ ਲਈ ਉਹ ਬੈਠਾ ਹੈ ਬਾਬਾ ਦੀਪ ਸਿੰਘ ਤੇ ਪੂਰਾ ਭਰੋਸਾ ਰੱਖ ਕੇ ਆ ਉਹ ਚਪੈਰੇ ਦੀ ਹਾਜ਼ਰੀ ਪਰੋ ਤੁਹਾਡੀ ਜ਼ਿੰਦਗੀ ਦੇ ਸਾਰੇ ਕਾਰੇ ਬੁਰੇ ਹੋ ਜਾਣੇ ਇੱਥੋਂ ਬਾਬਾ ਦੀਪ ਸਿੰਘ ਨੇ ਕਿਸੇ ਚੀਜ਼ ਦੀ ਕੋਈ ਥੋੜ੍ਹ ਨਹੀਂ ਛੱਡਣੀ ਤੁਹਾਡੇ ਘਰਾਂ 'ਚ ਸੁੱਖਾਂ ਦੇ ਖਜ਼ਾਨੇ ਆਉਣਗੇ ਖੁਸ਼ੀਆਂ ਦੀਆਂ ਹਵਾਵਾਂ ਚੱਲਣਗੀਆਂ ਤੁਹਾਡੀ ਜ਼ਿੰਦਗੀ 'ਚ ਨਾ ਸਕੂਨ ਆ ਜਾਏਗਾ ਕਿ ਤੁਸੀਂ ਹਰ ਪੱਲੀ ਮੁਸਕਰਾਉਂਦੇ ਰਹੋਗੇ ਜਿਹੜੀਆਂ ਸੰਗਤਾਂ ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੀਆਂ ਜਿਨ੍ਹਾਂ ਨੂੰ ਭਰੋਸਾ ਹੈ ਕਿ ਬਾਬਾ ਇਹਨੇ ਹੁਣ ਸਭ ਕੁਝ ਠੀਕ ਕਰ ਦੇਣਾ ਉਹ ਸੱਚੇ ਦਿਲੋਂ ਲਿਖੋ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਫਿਕਰ ਨਹੀਂ ਕਰਨੀ ਬਿਲਕੁਲ ਵੀ ਬਸ ਜਦੋਂ ਮਨ ਡਰੇ ਜਦੋਂ ਮਨ 'ਚ ਪਰੇਸ਼ਾਨੀ ਆਵੇ ਤੁਹਾਡਾ ਦਿਲ ਕੰਬ ਜੇ ਕਿ ਮੇਰੇ ਨਾਲ ਅੱਗੇ ਕੀ ਹੋਏਗਾ ਮੈਂ ਬਹੁਤ ਭੜਾ ਫਸ ਚੁੱਕਾ ਹਾਂ ਉਦੋਂ ਸਿਰਫ਼ ਅੱਖਾਂ ਬੰਦ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨਾ ਕਿ ਬਾਬਾਈ ਤੁਸੀਂ ਬਚਾਣਾ ਮੈਨੂੰ ਮੈਂ ਤੁਹਾਡੇ ਦੇ ਛੜਦਾ ਜੋ ਹੋਏਗਾ ਦੇਖੀ ਜਏਗੀ ਬਸ ਫਿਰ ਮੈਂ ਯਕੀਨ ਦੇ ਨਾਲ ਕੰਨਾ ਤੁਹਾਨੂੰ ਪੂਰੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਬਾਬਾ ਦੀਪ ਸਿੰਘ ਜੀ ਤੁਹਾਡੀ ਇਲਾਜ ਰੱਖਣਗੇ ਬਾਬਾ ਦੀਪ ਸਿੰਘ ਜੀ ਕੁਝ ਨਹੀਂ ਗਲਤ ਹੋਣ ਦੇਣਗੇ ਸਭ ਕੁਝ ਸੰਭਾਲ ਲੈਣਾ ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ